ਵੀ ਤਾਂ ਕੁੱਤੇ ਵਾਂਗੂ ਭੌਂਕਦੀ ਰਹਿੰਦੀ ਆ। ਹੈ ਉਹ ਸੁਣਦਾ ਨਹੀਂ ਇਹਦੀ ਗੱਲ, ਇਹਨੇ ਮੇਰਾ ਜਲੂਸ ਕੱਢ ਰੱਖਿਆਗਾ। ਬੇ ਬੇ ਊਂ ਤਾਂ ਨਹੀਂ ਮਰਨਿਆ ਮਹਾ ਕਿਤੇ ਉਹੀ ਪੂਰਾ ਹੋਇਆ ਪਿਆ ਤੂੰ।
ਹੋ ਤੂੰ ਤਾਂ ਭਾਲਦੀ ਇਹੋ ਜਿਹਾ ਕੁਛ ਵੀ ਪੂਰਾ ਹੋ ਜੇ।
ਭਾਲਦੀਆਂ
ਹਾਂ, ਪਰਾਂ ਹੋ ਜਾ ਮੈਥੋਂ।
ਬੇ ਮੈਂ ਤਾਂ ਇੱਥੋਂ ਬੜੇਵੇਂ ਨਹੀਂ ਲੈਣੇ, ਖੜਾ ਹੋ ਕੇ ਮੇਰੇ ਨਾਲ ਕੰਮ ਕਰਾ ਦੇ। ਉਹ ਦੇਖ ਲੈ ਦਵਾਲੀ ਦੀਆਂ ਸਾਰੀਆਂ ਸਫਾਈਆਂ ਕਰਨ ਵਾਲੀਆਂ ਪਈਆਂ ਨੇ।
ਕਰੀ ਜਾਣਾ, ਕਾਪੀ ਕਰ ਲਾ ਤੂੰ, ਮੈਥੋਂ ਨਹੀਂ।
ਖੜਾ ਹੋਵੇ ਉੱਠ ਕੇ ਕਰਾ ਮੇਰੇ ਨਾਲ ਭਾਈ ਮਾੜਾ ਮੋਟਾ, ਮੈਨੂੰ ਨਹੀਂ ਪਤਾ।
ਉਹ ਮੈਥੋਂ ਨਹੀਂ ਹੁੰਦਾ, ਮੇਰਾ ਸਰੀਰ ਡਾਊਨ ਅੱਜ, ਮੈਥੋਂ ਨਹੀਂ ਹੁੰਦਾ ਹੈਗਾ। ਇੱਥੋਂ ਕਿਸੇ ਕੰਮ ਵਾਲੀ ਲਾ ਲਾ ਦਿਹਾੜੀ ਤੇ।
ਅੱਛਾ ਨਾ ਤੇਰਾ ਮੂੰਹ ਦੇਖਣਾ ਮੈਂ ਇੱਥੇ ਪਏ ਦਾ ਬੇਲੜ ਦਾ।
ਨਾ ਹੁਣ ਬੁੜੀਆਂ ਦੇ ਕੰਮ ਕਰੂੰ ਮੈਂ।
ਵੇ ਸਾਰੇ ਕਰਾਉਂਦੇ ਨੇ, ਉਹ ਦੇਖ ਲੈ ਆਪਣੇ ਗੁਆਂਢੀਆਂ ਨੂੰ ਸਾਰੇ ਬੰਦੇ ਨਾਲ ਲੱਗੇ ਪਏ ਨੇ।
ਕੌਣ ਕਰਾਉਂਦਾ? ਕੌਣ ਕਰਾਉਂਦਾ? ਕੌਣ ਕਰਾਉਂਦਾਗਾ?
ਮਰਨੇ ਆ।
ਕੋਈ ਮਰੇ ਨਹੀਂ ਪਕਾਈ। ਤੜਕੇ ਜੀ ਕੁੱਤੇ ਵਾਂਗੂ ਭੌਂਕੇ ਨੇ ਜਿਵੇਂ ਚਾਬੀ ਦੇ ਕੇ ਛੱਡੀ ਹੁੰਦੀ ਆ। ਪਰਾਂ ਹੋ ਜਾ।
ਤੂੰ ਮੇਰੇ ਨਾਲ ਕੁੱਤੇ ਭਕਾਈ ਨਾ ਮਾਰ, ਉੱਠ ਕੇ ਖੜਾ ਹੋ ਜਾ। ਮੈਨੂੰ ਨਹੀਂ ਪਤਾ ਭਾਈ, ਮੈਂ ਤਾਂ ਆਪ ਇੱਥੇ ਛੱਡ ਦੂੰ ਕੰਮ ਫਿਰ ਸਾਰਾ।
ਤੈਨੂੰ ਕਿਹਾ ਕਿਹੜੇ ਕੰਜਰ ਨੇ ਕਰਨ ਨੂੰ? ਉਹੀ ਖੰਡਿਆਰ ਖੰਡਿਆਰ ਆਣੀ ਐ।
ਵੇ ਹੋਰ ਕੌਣ ਕਰੂਗਾ ਕਿ ਹੈ?